ਅੱਜ ਸਾਡੇ ਵਿਚਕਾਰ MLA ਸਾਹਿਬ ਆਏ ਨੇ, ਜਿਨ੍ਹਾਂ ਦਾ ਨਿੱਘਾ ਸਵਾਗਤ ਹੈ। ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਭੋਲਾ ਜੀ, ਜਿਨ੍ਹਾਂ ਨੂੰ ਭੋਲਾ ਬਾਈ ਕਹਿ ਕੇ ਬੁਲਾਉਂਦੇ ਆ, ਔਰ ਬਾਈ ਜੀ ਵੀ ਕਹਿੰਦੇ ਕਿ ਮੈਨੂੰ ਭੋਲਾ ਬਾਈ ਕਿਹਾ ਕਰੋ, ਕਿਉਂਕਿ ਉਹ ਨੇੜੇ ਲੱਗਦਾ ਸਰ। ਗਰੇਵਾਲ ਸਾਹਿਬ ਥੋੜ੍ਹੇ ਦੂਰ ਲੱਗਦੇ ਆ, ਭੋਲਾ ਬਾਈ ਨੇੜੇ ਲੱਗਦਾ, ਇਸ ਲਈ ਤੁਹਾਡੇ ਨੇੜੇ ਆ ਤੁਹਾਡੇ। ਉਹਨਾਂ ਦਾ ਸਾਰਿਆਂ ਦਾ ਨਿੱਘਾ ਸਵਾਗਤ। ਮਾਂਗੜ ਸਾਹਿਬ, ਮਾਂਗੜ ਸਾਹਿਬ ਜਿਨ੍ਹਾਂ ਨੂੰ ਜੀ ਆਇਆਂ। ਮਾਂਗੜ ਜੀ, ਅੱਗੇ ਆਓ, ਆਓ ਜੀ ਸਾਰੇ। मेरी झोपड़ी के भाग आज खुल जाएंगे, राम आएंगे। मेरी झोपड़ी के भाग आज
खुल जाएंगे, राम आएंगे।
ओ राम आएंगे, आएंगे, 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 राम आएंगे।
मेरी झोपड़ी के भाग आज खुल जाएंगे, राम आएंगे। मेरी झोपड़ी के भाग आज
खुल जाएंगे।
ਵਿੱਚ ਸਾਰੇ ਹੀ ਮੇਰੀਆਂ ਮਾਤਾਵਾਂ, ਸਤਿਕਾਰਯੋਗ ਭੈਣਾਂ, ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ ਤੇ ਬਹੁਤ ਹੀ ਸਤਿਕਾਰਯੋਗ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਸਤਿਕਾਰਯੋਗ ਪੰਡਤ ਜੀ, ਬਹੁਤ ਹੀ ਸਤਿਕਾਰਯੋਗ ਡੋਗਰਾ ਸਾਹਿਬ ਔਰ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਥੀ ਸਾਰੇ, ਆਓ ਮੰਦਿਰ ਦੇ ਵਿੱਚ ਅੱਜ ਦੇ ਇਸ ਚੌਂਕੀ ਤੇ ਹਾਜ਼ਰੀ ਲਵਾਈਏ। ਜੈਕਾਰਾ ਸ਼ੇਰਾਂ ਵਾਲੀ ਦਾ, ਸੱਚੇ ਦਰਬਾਰ ਕੀ ਜੈ। ਅੱਜ ਦੇ ਇਸ ਮੰਦਿਰ ਦੇ 32 ਸਾਲ ਲਗਾਤਾਰ, ਬਹੁਤ ਧੰਨਵਾਦ ਕਰਦਾ ਸਾਰੇ ਹੀ ਪ੍ਰਬੰਧਕ ਕਮੇਟੀ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਸਤਿਕਾਰਯੋਗ ਬਜ਼ੁਰਗਾਂ ਦਾ, ਨੌਜਵਾਨ ਵੀਰਾਂ ਦਾ, ਸਾਰੇ ਇਕੱਠੇ ਹੋ ਕੇ, ਔਰ ਖਾਸ ਕਰਕੇ ਡੋਗਰਾ ਜੀ ਦਾ, ਜਿਨ੍ਹਾਂ ਨੇ ਲਗਾਤਾਰ 32 ਸਾਲ ਤੋਂ ਅੱਜ ਦੇ ਦਿਨ ਮੂਰਤੀ ਸਥਾਪਨਾ ਹੋਈ ਸੀਗੀ ਤੇ ਲਗਾਤਾਰ 32 ਸਾਲ ਤੋਂ ਹਰ ਸਾਲ ਪ੍ਰੋਗਰਾਮ ਕਰਾਉਂਦੇ ਨੇ, ਰੱਬ ਰੂਪ ਸੰਗਤਾਂ ਨੂੰ ਇਕੱਠਿਆਂ ਕਰਦੇ ਨੇ ਔਰ ਮੈਨੂੰ ਵੀ ਹਮੇਸ਼ਾ ਸ਼ਿਵ ਭੋਲੇ ਦੇ ਚਰਨਾਂ 'ਚ ਬੁਲਾ ਕੇ ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਔਰ ਦਵਾਈ, ਪੜ੍ਹਾਈ, ਰੁਜ਼ਗਾਰ ਮਿਲਦਾ ਤੇ ਉਸੇ ਤਰ੍ਹਾਂ ਹੀ ਆਪਣੇ ਪੰਜਾਬ ਦੇ ਵਿੱਚ ਵੀ ਸਾਰਿਆਂ ਨੂੰ ਜੋ ਮਿਸ਼ਨ ਆ ਆਮ ਆਦਮੀ ਪਾਰਟੀ ਦਾ, ਹਰੇਕ ਨੂੰ ਫ੍ਰੀ ਤੇ ਵਧੀਆ ਦਵਾਈ, ਹਰੇਕ ਨੂੰ ਫ੍ਰੀ ਤੇ ਵਧੀਆ ਪੜ੍ਹਾਈ ਤੇ ਰੁਜ਼ਗਾਰ ਦੇਣਾ ਜਿਹੜਾ ਮਿਸ਼ਨ ਆ, ਤੇ ਉਹ ਮਿਸ਼ਨ ਆਪਾਂ ਪੂਰਾ ਕਾਮਯਾਬ ਕਰ ਸਕੀਏ, ਆਪਣੇ ਬੱਚਿਆਂ ਦਾ, ਜਿਹੜੇ ਆ ਛੋਟੇ ਛੋਟੇ ਬੱਚੇ ਨੇ, ਇਹਨਾਂ ਦਾ ਭਵਿੱਖ ਸੁਧਾਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਔਰ ਆਓ ਇਕੱਠੇ ਹੋ ਕੇ ਆਪਾਂ ਆਪਣੇ ਪੰਜਾਬ ਦੀ ਖੁਸ਼ਹਾਲੀ ਵਾਸਤੇ, ਵਿਧਾਨ ਸਭਾ ਹਲਕਾ ਪੂਰਬੀ ਦੀ ਖੁਸ਼ਹਾਲੀ ਵਾਸਤੇ ਕੰਮ ਕਰੀਏ ਤੇ ਮਹਾਮਾਈ ਅੱਗੇ ਅਰਦਾਸ ਕਰਿਓ, ਮਹਾਮਾਈ ਆਪਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਬਲ ਬਖਸ਼ੇ, ਤਾਂ ਕਿ ਇਸ ਏਰੀਏ ਨੂੰ ਆਪਾਂ ਵਧੀਆ ਬਣਾ ਸਕੀਏ। ਇੰਨਾ ਹੀ ਕਹਿੰਦਾ ਹੋਇਆ ਅੱਜ ਦੇ ਇਸ ਮੂਰਤੀ ਸਥਾਪਨਾ ਤੇ ਸ਼ਿਵ ਭੋਲੇਨਾਥ ਦੇ ਮੰਦਿਰ ਦੇ 32ਵੇਂ ਸਾਲ ਦੇ ਵਿੱਚ ਅੱਜ ਪ੍ਰਵੇਸ਼ ਹੋਏ ਨੇ ਤੇ ਬਹੁਤ ਬਹੁਤ ਫੇਰ ਵਧਾਈ, ਫੇਰ ਬਹੁਤ ਬਹੁਤ ਸਾਰਿਆਂ ਦਾ, ਮੇਰੀਆਂ ਸਤਿਕਾਰਯੋਗ ਮਾਤਾਵਾਂ ਦਾ, ਭੈਣਾਂ ਦਾ, ਬਜ਼ੁਰਗ ਸਾਹਿਬਾਨਾਂ ਦਾ, ਨੌਜਵਾਨ ਵੀਰਾਂ ਦਾ ਤੇ ਡੋਗਰਾ ਜੀ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜੈ ਬਾਬੇ ਦੀ।
ਸਭ ਤੋਂ ਪਹਿਲਾਂ ਅੱਜ ਤੁਹਾਨੂੰ ਅਸੀਂ ਮੰਦਰ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਆ ਤੇ ਅੱਜ ਇੱਥੇ ਜਿਵੇਂ ਕਿ ਮੂਰਤੀ ਸਥਾਪਨਾ ਸਮਾਰੋਹ ਹੋ ਰਿਹਾ ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਭੋਲਾ ਜੀ ਇਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਨਾ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹ ਕਦੀ ਵੀ ਮਿਸ ਨਹੀਂ ਕਰਦੇ ਤੇ ਸਮਾਜ ਦੇ ਵਿੱਚ ਸੇਵਾ ਦੇ ਪ੍ਰਤੀ ਉਹਨਾਂ ਦਾ ਬਹੁਤ ਭਾਵ ਹੈ ਤੇ ਅੱਜ ਦੀ ਡੇਟ 'ਚ ਵੀ ਉਹਨਾਂ ਨੇ MLA ਬਣ ਕੇ ਵੀ ਮੰਦਰ ਨੂੰ ਆਪਣਾ ਟਾਈਮ, ਕੀਮਤੀ ਟਾਈਮ ਦਿੱਤਾ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਕਿਸ ਤਰ੍ਹਾਂ ਮੰਦਰ ਦੇ ਵਿੱਚ ਇਹ ਆਪਣੀ ਸੇਵਾ ਨਿਭਾਉਂਦੇ ਨੇ।
ਜੈ ਮਾਤਾ ਦੀ। ਬਹੁਤ ਬਹੁਤ ਮੁਬਾਰਕਾਂ। ਅੱਜ ਸ਼ਿਵ ਮੰਦਿਰ ਦੇ ਵਿੱਚ ਅੱਜ ਹਰ ਸਾਲ ਦੀ ਤਰ੍ਹਾਂ 32 ਸਾਲ ਤੋਂ ਲਗਾਤਾਰ ਇਹ ਜਿਹੜਾ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਵਾ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਸਾਰੀ ਪ੍ਰਬੰਧਕ ਕਮੇਟੀ ਨੂੰ ਔਰ ਸ਼੍ਰੀ ਨਰਿੰਦਰ ਡੋਗਰਾ ਜੀ ਨੂੰ, ਸਾਰੇ ਹੀ ਸਾਡੇ ਪੰਡਤ ਜੀ ਨੂੰ ਔਰ ਸਾਰੇ ਜਿਹੜੇ ਰਲ ਮਿਲ ਕੇ ਹਰ ਸਾਲ ਪ੍ਰੋਗਰਾਮ ਕਰਾਉਂਦੇ ਆ, ਮਹਾਮਾਈ ਦਾ ਗੁਣਗਾਨ ਕਰਦੇ ਨੇ, ਮਹਾਮਾਈ ਅੱਗੇ ਅਰਦਾਸ ਕਰਦੇ ਨੇ ਔਰ ਮੈਂ ਵੀ ਮਹਾਮਾਈ ਅੱਗੇ ਅਰਦਾਸ ਕਰਦਾ, ਸ਼ਿਵ ਭੋਲੇਨਾਥ ਅੱਗੇ ਅਰਦਾਸ ਕਰਦਾ, ਸ਼ਿਵ ਭੋਲੇਨਾਥ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਰਲ ਮਿਲ ਕੇ ਅਸੀਂ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ।
ਅਸੀਂ ਦੇਖਦੇ ਹਾਂ ਕਿ ਤੁਹਾਡਾ ਬੜਾ ਵਿਸ਼ੇਸ਼ ਯੋਗਦਾਨ ਰਹਿੰਦਾ।
ਔਰ ਸ਼ਿਵ ਭੋਲੇ ਅੱਗੇ ਅਰਦਾਸ ਕਰਦਾ, ਸ਼ਿਵ ਭੋਲੇ ਸਾਡੇ ਡੋਗਰਾ ਜੀ ਨੂੰ ਤੰਦਰੁਸਤੀ ਬਖਸ਼ਣ ਤਾਂ ਕਿ ਇਸੇ ਤਰ੍ਹਾਂ ਸਾਨੂੰ ਬੁਲਾਉਂਦੇ ਰਹਿਣ। ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਥੋੜਾ ਮੰਦਰ ਦੇ ਇਤਿਹਾਸ ਬਾਰੇ ਦੱਸੋਗੇ?
ਬਾਹਰ ਆ ਜਾ, ਤੈਨੂੰ ਬਾਹਰ ਹੀ ਕਰਵਾ ਦੇ। ਬਾਹਰ।